ਵਾਇਰਸ ਜੀ ਕਾਲਸਾ ਵਾਇਰਸ ਜੀ ਕੀ ਫਟੇ ਅੱਜ ਜਿਵੇਂ ਸਾਰੇ ਸੰਸਾਰ ਨੂੰ ਪਤਾ ਹੈਗਾ ਸਾਲ 1984 ਦੇ ਵਿੱਚ ਪਹਿਲੀ ਤਰੀਕ ਤੋਂ ਦਰਬਾਰ ਸਾਹਿਬ ਤੇ ਅਕਾਲ ਤਖਤ ਸਾਹਿਬ ਨੂੰ ਘੇਰਾ ਪਾ ਦਿੱਤਾ ਗਿਆ ਸੀ ਟੋਪਾ ਤੇ ਟੈਂਕਾਂ ਦੇ ਨਾਲ ਤੇ ਕੱਲ ਜਿਵੇਂ 4 ਤਰੀਕ ਹੈ ਗਿਆ ਉਸ ਦਿਨ ਟੋਪਾ ਤੇ ਟੈਂਕਾਂ ਦੇ ਨਾਲ ਸਭ ਕੁਝ ਤੈਅ ਡੇਰੀ ਕਰ ਦਿੱਤਾ ਗਿਆ ਸੀ ਸੋ ਇਸ ਕਰਕੇ ਜਿੱਥੇ ਇੱਕ ਫਿਲਮ ਦੀ ਪ੍ਰਮੋਸ਼ਨ ਹੋਣੀ ਸੀ ਮੈਂ ਸੱਤ ਕਿੰਨੀ ਵਾਰ ਟੂਰ ਦੀ ਤੋ ਅਸੀਂ ਉਹ ਚੀਜ਼ ਦੀ ਪੂਰੀ ਬਰੋਤਤਾ ਕੀਤੀ ਆ ਤੇ ਅਸੀਂ ਉਹਨਾਂ ਨੂੰ ਪਹਿਲੇ ਹੀ ਕਹਿ ਦਿੱਤਾ ਸੀ ਕਿ ਜੇਕਰ ਤੁਸੀਂ ਇੱਥੇ ਕੋਈ ਵੀ ਇਹੋ ਜਿਹਾ ਪ੍ਰੋਮੋਸ਼ਨ ਦਾ ਪ੍ਰੋਗਰਾਮ ਰੱਖੋਗੇ ਅਸੀਂ ਉਹਦੀ ਪੂਰੀ 1984 ਸਿੱਕਤਲੀਆ ਵੈਲਫੇਅਰ ਸੁਸਾਇਟੀ ਪੰਜਾਬ ਪੂਰੀ ਬਰੋਤਤਾ ਕਰੇਗੀ ਤੇ ਅਸੀਂ ਇਹ ਪ੍ਰੋਮੋਸ਼ਨ ਇੱਥੇ ਨਹੀਂ ਹੋਣ ਦਵਾਂਗੇ ਕਿਉਂਕਿ ਅੱਜ ਸਾਡੇ ਜਿਹੜੇ ਮਨ ਹੈਗੇ ਆ ਉਹ ਬਲੁੰਦਰੀ ਹੋਏ ਆ ਤੇ ਆ ਜੀ ਨੇ ਬਲੂ ਤ੍ਰਿਆ ਮੰਨਾ ਦੇ ਵਿੱਚ ਅਗਰ ਕੋਈ ਉਹ ਜੀ ਖੁਸ਼ੀ ਦੀ ਚੀਜ਼ ਸਾਹਮਣੇ ਆਂਦੀ ਆ ਤੇ ਸਾਨੂੰ ਉਸ ਤੋਂ ਵੱਡੀ ਤਕਲੀਫ ਕੋਈ ਚੀਜ਼ ਵੀ ਨਹੀਂ ਦੇ ਸਕਦੀ ਜਿਵੇਂ ਹੁਣ ਕੱਲ ਆ ਇਲੈਕਸ਼ਨਾਂ ਦੇ ਰਿਜ਼ਲਟ ਆਣੇ ਨੇ ਤੇ ਮੈਂ ਸਾਰੇ ਜਗਤ ਨੂੰ ਇਹ ਅਪੀਲ ਕਰਨਾ ਚਾਹਦੀ ਆ ਜਿਹੜੀ ਵੀ ਪਾਰਟੀ ਜਿੱਤੇ ਜਿਹੜਾ ਵੀ ਕੋਈ ਕੈਂਡੀਡੇਟ ਜਿੱਤੇ ਵੈਦੂ ਦਾ ਸ਼ੁਕਰਾਨਾ ਕਰੋ ਪਰ ਸਾਦੇ ਤਰੀਕੇ ਦੇ ਨਾਲ 6 ਤਰੀਕ ਤੋਂ ਬਾਅਦ ਜੋ ਤੁਹਾਡਾ ਦਿਲ ਕਰਦਾ ਤੁਸੀਂ ਉਹ ਕਰਿਓ ਪਰ ਸਾਡੀ ਹੱਥ ਜੋੜ ਕੇ ਬੇਨਤੀ ਆ ਕਿ 6 ਤਰੀਕ ਤੱਕ ਤੁਸੀਂ ਕੋਈ ਵੀ ਹੋਜੀ ਆ ਪੂਜੀ ਦਾ ਸਮਾਗਮ ਜਿਹੜਾ ਟੋਲ ਧਮਾਕਾ ਕੋਈ ਮਿੱਠਾ ਵੰਡਣਾ ਕੋਈ ਕੁਝ ਕਰਨਾ ਇਹ ਸਭ ਨਹੀਂ ਕਰਨਾ ਔਰ ਇਹ ਸਾਡੇ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਵੀ ਜਾਰੀ ਹੋਇਆ ਸਾਨੂੰ ਉਹ ਮੰਨਣਾ ਸਾਡਾ ਜਿਹੜਾ ਹੈਗਾ ਸਾਰੇ ਸਿੱਖ ਜਗਤ ਦਾ ਸਾਰੇ ਗੁਰਨਾਨਕ ਨਾਮ ਲੈਵਾ ਜਗਤ ਦਾ ਅرج ਬੰਦਾ ਔਰ ਮੈਂ ਇੱਕ ਅਪੀਲ ਹੋਰ ਕਰਨਾ ਚਾਹਨੀ ਆ ਪੂਰੇ ਸੰਸਾਰ ਨੂੰ ਪੂਰੇ ਪੰਜਾਬ ਨੂੰ ਕਿ ਕੱਲ ਤੋਂ 4 ਜੂਨ ਤੋਂ ਲੈ ਕੇ 6 ਜੂਨ ਤੱਕ ਸਾਡੇ ਸਿੰਘ ਸਾਹਿਬ ਜੀ ਨੇ ਹੁਕਮਨਾਮਾ ਜਾਰੀ ਕੀਤਾ ਸੀ ਕਿ ਕਾਲੇ ਕਾਲੀਆਂ ਚੁੰਨੀਆਂ ਤੇ ਕਾਲੀਆਂ ਪੱਗਾਂ ਕੱਲ ਤੋਂ ਬੰਨਣੀਆਂ ਹੈਗੀਆਂ ਸੋ ਮੈਂ ਸਾਰਿਆਂ ਨੂੰ ਹੱਥ ਜੋੜ ਕੇ ਅਪੀਲ ਕਰਦੀਆਂ ਕਿ ਕੱਲ 4 ਤਰੀਕ ਤੋਂ ਲੈ ਕੇ 6 ਤਰੀਕ ਤੱਕ ਆਪਣੀਆਂ ਸਾਰੀਆਂ ਬੀਬੀਆਂ ਜਿਤਨੀਆਂ ਬੱਚੀਆਂ ਜੋ ਵੀ ਹੈਗੀਆਂ ਉਹ ਕਾਲੀਆਂ ਚੁੰਨੀਆਂ ਲਵਨ ਤੇ ਜਿੰਨੇ ਮੇਰੇ ਬੱਚੇ ਨੌਜਵਾਨ ਵੀਰ ਬਜ਼ੁਰਗ ਜੋ ਵੀ ਹੈਨ ਕਾਲੀਆਂ ਦਸਤਾਰਾਂ ਸਜਾ ਕੇ ਪੂਰਾ ਸੋਗ ਮਨਾਓ 6 ਤਰੀਕ ਤੱਕ ਕਿਉਂਕਿ ਸਾਡੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਜ਼ਖਮੀ ਕੀਤਾ ਗਿਆ ਉਹਦੇ ਉੱਪਰ ਬੈਠੇ ਸਾਡੇ ਸਿੰਘ ਸਾਹਿਬ ਜਿਹੜੇ ਉੱਥੇ ਦੇ ਸੀਗੇ ਉਹਨਾਂ ਨੂੰ ਉਸ ਟਾਈਮ ਸ਼ਹੀਦ ਕੀਤਾ ਗਿਆ ਔਰ ਸਾਡੇ ਹਜ਼ਾਰਾਂ ਦੀ ਗਿਣਤੀ ਵਿੱਚ ਸਿੰਘ ਸਿੰਘਨੀ ਅਪਚੰਗੀਆਂ ਨੂੰ ਸ਼ਹੀਦ ਕੀਤਾ ਗਿਆ ਦਰਬਾਰ ਸਾਹਿਬ ਅਕਾਲ ਤਖਤ ਸਾਹਿਬ ਨੂੰ ਤਹਿ ਤੇ ਰੀ ਕੀਤਾ ਗਿਆ ਸੋ ਇਸ ਕਰਕੇ ਸਾਰਿਆਂ ਨੂੰ ਅਪੀਲ ਆ ਕਿ ਆਓ ਮਿਲ ਕੇ ਇਹ ਜਿਹੜੇ ਦਿਨ ਹੈਗੇ 6 ਤਰੀਕ ਤੱਕ ਆਪਾਂ ਇਹਨੂੰ ਜਿਹੜਾ ਹੈਗਾ ਸ਼ੋਗ ਦੇ ਦਿਨ ਮਨਾਈਏ ਤਾਂ ਕਿ ਉਹਨਾਂ ਕਾਤਲ ਕਾਂਗਰਸੀਆਂ ਨੂੰ ਪਤਾ ਚੱਲ ਸਕੇ ਕਿ ਸਿੱਖ ਕੌਮ ਦੇ ਵਿੱਚ ਅੱਜ ਵੀ ਉਹ ਜੋ ਜਜ਼ਬਾ ਤੇ ਉਹ ਜਜ਼ਬਾ ਪਛਾਵਾਇਆ ਖਲਸਾ ਵਾਈਬਰ ਸਿੱਟਾ ਖਲਸਾ ਵਾਈਬਰ ਸਿੱਟੀ ਫਤਿਹ ਅੱਜ ਅਸੀਂ ਤੁਹਾਨੂੰ ਇਸ ਸੰਬੰਧ ਵਿੱਚ 버거 ਕਿੰਗ ਦੇ ਬਾਹਰ ਖੜੇ ਆ ਇੱਥੇ ਅੱਜ ਇੱਕ ਪ੍ਰੋਮੋਸ਼ਨ ਹੋਣ ਸੀ ਫਿਲਮ ਦੀ ਨੀ ਮਸਾਸਕੁੱਟ ਨੇ 2 ਦੀ ਤੇ ਦੇਖੋ ਪੰਜਾਬ ਵਿੱਚ ਕਲੂਕਰ ਦਾ ਜਨ ਚੰਦਰ ਨੇ 1984 ਦੇ ਵਿੱਚ ਇੱਕ ਜੂਨ ਨੂੰ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਤੇ ਸ੍ਰੀ ਰਾਮੰਦਰ ਸਾਹਿਬ ਤੇ ਇੰਦਰਾ ਗਾਂਧੀ ਦੇ ਆਰਡਰ ਤੋਂ ਬਾਅਦ ਭਾਰਤੀ ਫੌਜ ਨੇ ਟੈਂਕਾ ਤੋਪਾ ਦੇ ਨਾਲ ਹਮਲੇ ਕੀਤਾ ਸ਼ੁਰੂ ਕਰਤਾ ਸੀ ਵਿਜੋਨੋ ਤੇ ਸਾਡੇ ਕਾਂਦਕ ਸਭ ਠਹਿਟੇ ਨਹੀਂ ਕੀਤਾ ਗਿਆ ਰਬੰਦਰ ਸਾਹਿਬ ਤੇ ਗੁੱਦੇ ਚ ਲੈ ਗਏ ਆ ਹਜ਼ਾਰਾ ਸਿੰਘ ਸਿੰਘੀਆਂ ਤੇ ਸ਼ਹੀਦ ਹੋਏ ਗੁਰਰਜਨ ਦੇਵ ਜੀ ਮਹਾਰਾਜ ਇਹਦਾ ਸੇਟੀ ਗੁਰਪੁਰਸੀ ਤੇ ਉਥੇ ਸ੍ਰੀ ਗੁਰਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪਾਂ ਤੇ ਤਵੀਕ ਗੁਲੀਆਂ ਮਾਰੇ ਗਈਆਂ ਉਹਨਾਂ ਨੂੰ ਵੀ ਜ਼ਖਮੀ ਕੀਤਾ ਗਿਆ ਤੇ ਅੱਜ ਇੱਥੇ ਜਿਹੜਾ ਪ੍ਰੋਗਰਾਮ ਸੀ ਇਹਦਾ ਨੀਮ ਸਸਕੂਟਨੀ ਦੇ ਜਿਹੜਾ ਪਰਮਿਸ਼ਨ ਹੋਇਆ ਸੀ ਅਸੀਂ ਉਹਦੀ ਪੂਰੀ ਵਿਰੋਧਤਾ ਕੀਤੀ ਹੈ ਤੇ ਪ੍ਰਸ਼ਾਸਨ ਨੇ ਵੀ ਸਾਡਾ ਸਾਥ ਦਿੱਤਾ ਤੇ ਉਹਦੋਂ ਪੈਨਲ ਆ ਦਿੱਤਾ ਗਿਆ ਤੇ ਅਸੀਂ ਉਹਨਾਂ ਨੂੰ ਕਿਹਾ ਸੀ ਜੇ ਤੁਸੀਂ ਇੱਥੇ ਇੱਥੇ ਕੋਈ ਪ੍ਰੋਗਰਾਮ ਕਰੋਗੇ ਸੋ ਸਾਡਾ ਡਟ ਕੇ ਵਿਰੋਧ ਕਰਾਂਗੇ ਤੇ ਅਸੀਂ ਇਹ ਪ੍ਰੋਗਰਾਮ ਨਹੀਂ ਹੋਣ ਦਵਾਂਗੇ ਤੇ ਜਿਹੜੇ ਪ੍ਰੋਮੋਟਰ ਸਨ ਜਿਹੜੇ ਉੱਥੇ ਦੇ ਜਿਨ੍ਹਾਂ ਨੇ ਪ੍ਰੋਗਰਾਮ ਕਰਨਾ ਸੀ ਉਹ ਸਾਰੇ ਜਿਹੜੇ ਤੋਂ ਭੱਜ ਗਏ ਨੇ ਚਲੇ ਗਏ ਨੇ ਤੇ ਮੇਰੀ ਸਾਰੀ ਜਗਤ ਤੋਂ ਸਾਰੀ ਸੇਕ ਕੌਮ ਨੂੰ ਅਪੀਲ ਹੈ ਸਾਰੇ ਗੁਰਮਾਨਗਰામ ਲੋਕਾਂ ਨੂੰ ਕਿ 6 ਜੂਨ ਤੱਕ ਨਾ ਦੇ ਕੋਈ ਵੀ ਕਿਸੇ ਕਿਸਮ ਦਾ ਪ੍ਰੋਗਰਾਮ ਹੋਵੇ ਕੋਈ ਕੋਈ ਵੀ ਆਪਣਾ ਨਾਂ ਸਿਕਾਣਾ ਕਿਸੇ ਕਿਸਮ ਦਾ ਜਿਹੜਾ ਨਾ ਇਹ ਨੀਵਰਚੇ ਦਾ ਟੋਲ ਮਟੱਕਾ ਨੀਵਰਚੇ ਦਾ ਕੱਲ ਦੀ ਜਿਹੜੀ ਇਲੈਕਸ਼ਨ ਹੈ ਕੱਲ ਵੀ ਮੇਰੇ ਜਿਹੜੇ ਜਿਹੜੇ ਕੈਂਡੀਡੇਟ ਜਿਤਨਾ ਜਿਹੜੇ ਇਹ ਪਾਰਟੀਆਂ ਨੇ ਕੋਈ ਵੀ ਟੋਲ ਮਟੱਕਾ ਨਾ ਕਰੇ ਕੋਈ ਸ਼ਰਾਬ ਨਾ ਪੀਏ ਕੋਈ ਨਾ ਨਾਨ ਵੇਜ ਤਿੰਨ ਦਿਨ 6 ਤਰੀਕ ਤੱਕ ਨਾ ਖਾਵੇ ਸ੍ਰੀ ਅਕਾਲ ਤਖਤ ਸਾਹਿਬ ਜਥੇਦਾਰ ਜੀ ਗਿਆਨੀ ਰਕबीर ਸਾਹਿਬ ਨੇ ਉਥੋਂ ਖੰਡਮਾ ਮਾਰੀ ਕੀਤਾ ਹੈ ਕਿ ਕੋਈ ਵੀ ਜਿਹੜਾ ਸਿੱਖ ਹੈ ਪੰਜਾਬੀ ਹੈ 6 ਤਰੀਕ ਤੱਕ 6 ਜੂਨ ਤੱਕ ਇਹ ਖੱਲੂ ਘਰਾ ਮਨਾਇਆ ਜਾ ਰਿਹਾ ਸਾਰੇ ਪੰਜਾਬ ਵਿੱਚ ਸਾਰੇ ਦੁਨੀਆ ਸਾਰਲੇ ਮਨਾਇਆ ਜਾ ਰਿਹਾ ਜਿਹੜੇ ਸਾਡੇ ਸਿੰਘ ਸਿੰਘ ਸੇਲ ਹੋ ਰਹੇ ਹਨ ਜਿੜਾ ਕਾਂਗਰਸ ਉਹਨਾਂ ਕਾਲ ਤੱਕ ਸਭ ਬੈਠੇ ਦੀ ਗੱਲ ਤਾਂ ਕਿ ਅਸੀਂ ਉਸ ਸੰਬੰਧ ਵਿੱਚ ਕਿ ਸਾਰੇ ਸਿੱਖਾਂ ਵੱਲੋਂ ਮੁਸਾ ਵੀ ਰੋਸ ਦੀ 40 ਸਾਲ ਲੋਕਾਂ ਨੇ ਇਹ ਜਿਹੜਾ ਜਿਹੜਾ ਜੋ ਕਾਂਗਰਸ ਦੇ ਘਰਾ ਘਰਾ ਸ ਕੀਤਾ ਸੀ ਤਬਾਈ ਹੁਣ ਜਿਹੜਾ ਖਾਲਸਾ ਆਇਆ ਹੈ